Sukhbir Badal ਤੇ ਹਮਲਾ ਕਰਨ ਵਾਲਾ narain singh chaura ਹ.ਮ.ਲੇ ਤੋਂ ਪਹਿਲਾਂ SGPC ਪ੍ਰਧਾਨ harjinder singh dhami ਨੂੰ ਮਿਲਿਆ ਸੀ, ਤਾਂ ਕੀ ਗੱਲਬਾਤ ਹੋਈ ਸੀ ਉਹਨਾਂ ਦੇ ਵਿਚਾਲੇ, ਇਸ ਨੂੰ ਲੈ ਕੇ harjinder singh dhami ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ sukhbir badal ਤੇ ਗੋਲੀ ਚਲਾਉਣ ਵਾਲੇ narain singh chaura ਨੂੰ ਜ਼ਿਲ੍ਹਾ ਅਦਾਲਤ ਅੰਮ੍ਰਿਤਸਰ ਵਿਖੇ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਪੇਸ਼ ਕੀਤਾ ਗਿਆ। ਅਦਾਲਤ ਨੇ narain singh chaura ਨੂੰ ਮੁੜ ਤੋਂ ਤਿੰਨ ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ narain singh chaura ਦੇ ਵਕੀਲ ਨੇ ਦਾਅਵਾ ਕੀਤਾ ਸੀ ਕਿ ਜਿਸ ਦਿਨ narain singh chaura ਨੇ ਸੁਖਬੀਰ ਤੇ ਹਮਲਾ ਕੀਤਾ, ਉਸ ਤੋਂ ਪਹਿਲਾਂ narain singh chaura ਨੇ SGPC ਪ੍ਰਧਾਨ harjinder singh dhami ਦੇ ਨਾਲ ਮੁਲਾਕਾਤ ਕੀਤੀ ਸੀ। ਤਾਂ ਜਦੋਂ ਮੀਡੀਆ ਨੇ SGPC ਪ੍ਰਧਾਨ Dhami ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਹਾਂ, ਚਾਰ ਦਸੰਬਰ ਨੂੰ narain singh chaura ਮੈਨੂੰ ਮਿਲਿਆ ਸੀ। ਉਹਨਾਂ ਦੱਸਿਆ ਕਿ ਮੈਂ narain singh chaura ਨੂੰ ਚਿਹਰੇ ਤੋਂ ਨਹੀਂ ਪਛਾਣਦਾ ਸਾਂ। ਜਦੋਂ ਮੈਂ ਆਪਣੇ ਮੁਲਾਜ਼ਮਾਂ ਨਾਲ ਜਾ ਰਿਹਾ ਸੀ ਤਾਂ ਚੌੜੇ ਨਾਲ ਮੇਰੀ ਮੁਲਾਕਾਤ ਹੋਈ ਸੀ। ਦਰਬਾਰ ਸਾਹਿਬ ਦੀ ਸੀਸੀਟੀਵੀ ਫੁਟੇਜ ਮੁਹੱਈਆ ਕਰਵਾਉਣ ਬਾਰੇ SGPC ਪ੍ਰਧਾਨ ਐਡਵੋਕੇਟ Dhami ਨੇ ਕਿਹਾ ਕਿ SGPC punjab police ਦਾ ਪੂਰਾ ਸਹਿਯੋਗ ਕਰ ਰਹੀ ਹੈ। ਉਹਨਾਂ ਦੱਸਿਆ ਕਿ ਬੀਤੇ ਦਿਨੀ ਅੰਮ੍ਰਿਤਸਰ ਪੁਲਿਸ ਨੂੰ ਸੀਸੀਟੀਵੀ ਦੀ ਫੁਟੇਜ ਦਿੱਤੀ ਗਈ ਹੈ, ਜਿਸ ਦੀ ਰਸੀਦ ਦੀ ਕਾਪੀ ਵੀ ਉਹਨਾਂ ਦੇ ਕੋਲ ਮੌਜੂਦ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅੱਠ ਦਸੰਬਰ ਅਤੇ ਪੰਜ ਦਸੰਬਰ ਨੂੰ narain singh chaura ਨੂੰ ਪੁਲਿਸ ਦੇ ਵੱਲੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ narain singh chaura ਨੂੰ ਤਿੰਨ ਤਿੰਨ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ ਸੀ। ਤਾਂ ਹੁਣ ਲਗਾਤਾਰ ਤਿੰਨ ਤਿੰਨ ਦਿਨਾਂ ਦਾ ਰਿਮਾਂਡ ਅਦਾਲਤ ਵੱਲੋਂ ਮਿਲਦਾ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਵੱਡੇ ਖੁਲਾਸੇ ਕਰ ਰਹੀ ਹੈ। ਪੁਲਿਸ ਦੇ ਕਈ ਤਰ੍ਹਾਂ ਦੇ ਦਾਅਵੇ ਨੇ ਕਿ narain singh chaura ਇਸ ਹਮਲੇ ਵਿੱਚ ਸ਼ਾਮਲ ਕਿ ਇਕੱਲਾ ਨਹੀਂ ਸੀਗਾ, ਬਲਕਿ ਉਹਦੇ ਨਾਲ ਹੋਰ ਵੀ ਸਾਥੀ ਸਨ, ਜਿਨ੍ਹਾਂ ਦੀ ਭਾਲ ਲਈ ਨਿਸ਼ਾਨਦੇਹੀ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਹੋਰ ਵੀ ਸਬੂਤ ਪੁਲਿਸ ਦੇ ਹੱਥ ਲੱਗ ਸਕੇ। ਪਰ ਉਧਰ ਇਸੇ ਕੇਸ ਨੂੰ ਲੈ ਕੇ ਇੱਕ ਤੋਂ ਬਾਅਦ ਇੱਕ ਖੁਲਾਸੇ ਹੋ ਰਹੇ ਨੇ। ਇਸ ਦੇ ਕਈ ਪੱਖ ਦੇਖੇ ਜਾ ਰਹੇ ਨੇ। ਇੱਕ ਐਂਗਲ ਤੋਂ ਅਕਾਲੀ ਦਲ, ਜਿਸ ਦੇ ਵਿੱਚ ਖਾਸ ਤੌਰ ਤੇ ਬਿਕਰਮ ਮਜੀਠੀਆ ਆਏ ਦਿਨ ਕੋਈ ਨਾ ਕੋਈ ਖੁਲਾਸਾ ਕਰਦੇ ਰਹਿੰਦੇ ਨੇ। ਦੂਜੇ ਐਂਗਲ ਤੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਵਾਲੇ narain singh ਚੌੜੇ ਦਾ ਪੁਲਿਸ ਜਾਂਚ ਕਰ ਰਹੀ ਹੈ, ਲਗਾਤਾਰ ਰਿਮਾਂਡ ਤੇ ਨੇ, ਤੀਜੀ ਵਾਰ ਤਿੰਨ ਦਿਨਾਂ ਦਾ ਰਿਮਾਂਡ ਫਿਰ ਲੈ ਲਿਆ ਤੇ ਤੀਜੇ ਐਂਗਲ ਤੋਂ ਇਸ ਨੂੰ ਲੈ ਕੇ ਸਿਆਸੀ ਕਿੰਤੂ ਪਰੰਤੂ ਵੀ ਹੋ ਰਹੇ ਨੇ, ਇੱਕ ਦੂਜੇ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ। ਤਾਂ ਵੱਖ-ਵੱਖ ਐਂਗਲਾਂ ਤੋਂ ਇਹ ਮਾਮਲਾ ਉੱਭਰਦਾ ਨਜ਼ਰ ਆ ਰਿਹਾ ਹੈ, ਸ਼ਾਂਤ ਹੁੰਦਾ ਵਿਖਾਈ ਨਹੀਂ ਦੇ ਰਿਹਾ। ਤਾਂ ਹੁਣ ਇਸ ਕੇਸ ਨੂੰ ਲੈ ਕੇ ਅੱਗੇ ਕੀ ਕੁਝ ਰਹਿੰਦਾ ਹੈ, ਪੁਲਿਸ ਦੀ ਕੀ ਜਾਂਚ ਰਹਿੰਦੀ ਹੈ, ਕਿਉਂਕਿ narain singh chaura ਦੇ ਪਿਛਲੇ ਮਾਮਲਿਆਂ ਦੀ ਗੱਲ ਕੀਤੀ ਜਾਵੇ ਤਾਂ ਬੱਤੀ ਤੇਤੀ ਦੇ ਕਰੀਬ ਉਹਦੇ ਉੱਤੇ ਵੱਖ-ਵੱਖ ਗੰਭੀਰ ਮਾਮਲੇ ਦਰਜ ਨੇ, ਜਿਸ ਨੂੰ ਲੈ ਕੇ ਪੁਲਿਸ ਹੁਣ ਇਸ ਚੀਜ਼ ਦੀ ਤਾਂਘ ਵਿੱਚ ਹੈ ਕਿ ਕੀ ਇਸ ਦਾ ਵਿਦੇਸ਼ੀ ਹੱਥ ਤਾਂ ਨਹੀਂ, ਤਾਂ ਜਿਹੜੇ ਹਥਿਆਰ ਨੇ ਹੋਰ ਕਿੱਥੋਂ ਆਉਂਦੇ ਨੇ, ਕਿੱਥੇ ਜਾਂਦੇ ਨੇ, ਉਹ ਤਮਾਮ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ narain singh chaura ਦੇ ਸਾਥੀ ਰਹੇ ਪੁਰਾਣੇ ਜਿਹੜੇ ਕਰੀਬੀ ਸੀ ਉਹਨਾਂ ਦੇ, ਉਹਨਾਂ ਦੇ ਘਰਾਂ ਤੱਕ ਵੀ ਛਾਪੇਮਾਰੀਆਂ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਕੋਈ ਐਡਾ ਵੱਡਾ ਸੁਰਾਗ ਪੁਲਿਸ ਹੱਥ ਹਜੇ ਤੱਕ ਨਹੀਂ ਲੱਗਿਆ ਜਿਸ ਦੀ ਪੁਲਿਸ ਨੂੰ ਭਾਲ ਹੈ। ਤਾਂ ਆਉਣ ਵਾਲੇ ਦਿਨਾਂ 'ਚ ਪੁਲਿਸ ਇਸੇ ਕਰਕੇ ਰਿਮਾਂਡ ਲੈ ਰਹੀ ਹੈ ਕਿ ਉਹ ਨਿਸ਼ਾਨਦੇਹੀ ਕਰਕੇ ਉਸ ਚੀਜ਼ ਤੱਕ ਪਹੁੰਚਿਆ ਜਾਵੇ ਜਿਹੜੀ ਚੀਜ਼ ਦੀ ਪੁਲਿਸ ਨੂੰ ਤਾਂਘ ਹੈ, ਪੁਲਿਸ ਨੂੰ ਜਿੱਥੇ ਤੱਕ ਪਹੁੰਚਣਾ ਚਾਹੁੰਦੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਇਹ ਤਿੰਨ ਦਿਨਾਂ ਦੇ ਰਿਮਾਂਡ ਤੋਂ ਬਾਅਦ ਪੁਲਿਸ narain singh chaura ਬਾਰੇ ਕੀ ਖੁਲਾਸੇ ਕਰਦੀ ਹੈ। ਦਿਓ ਇਜਾਜ਼ਤ, ਧੰਨਵਾਦ।